Hello everyone, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੇਖੋ ਜੀ, ਸਾਡੇ ਫੁੱਲ ਕਿੰਨੇ ਸੋਹਣੇ ਸੋਹਣੇ ਖਿੜੇ ਹੋਏ ਹੈ। ਆਹ ਤਾਂ ਨਵੀਂ ਵੈਰਾਈਟੀ ਇਸ ਵਾਰ Dr.Saab ਲੈ ਕੇ ਆਏ ਸੀ, ਬਹੁਤ ਸੋਹਣੇ ਲੱਗ ਰਹੇ ਨੇ ਇਹ। ਹਾਲੇ ਖਿੜਨੇ ਸ਼ੁਰੂ ਹੋਏ ਹੈ, ਦੋ ਫੁੱਲ ਖਿੜੇ ਹੈ। ਬਾਕੀ ਗੇਂਦਿਆਂ ਨੇ ਤਾਂ ਬਹਾਰ ਲਿਆਂਦੀ ਪਈ ਹੈ ਪੂਰੀ। ਹਾਂਜੀ, ਦੁਪਹਿਰ ਦਾ ਟਾਈਮ ਹੈਗਾ ਜੀ, ਮੈਂ ਲੱਗੀ ਲੰਚ ਤਿਆਰ ਕਰਨ। ਅੱਜ ਮੈਂ ਧੋਵੀਂ ਮੂੰਗੀ ਦੀ ਦਾਲ ਬਣਾਵਾਂਗੀ ਅਤੇ ਮੈਂ ਚਾਵਲ ਬਣਾਉਣੇ ਆ ਇਹਦੇ ਨਾਲ। ਕੱਲ੍ਹ ਦਾ ਮਨ ਜਿਹਾ ਸੀਗਾ ਵੀ ਦਾਲ ਚਾਵਲ ਬਣਾਈਏ, ਅਤੇ ਚਲੋ ਅੱਜ ਮੈਂ ਫਿਰ ਦਾਲ ਬਣਾ ਰਹੀ ਹਾਂ ਜੀ। ਤੜਕਾ ਮੈਂ ਲਗਾ ਲਿਆ ਏ, ਤੜਕਾ ਲਗਾ ਕੇ ਹੀ ਮੈਂ ਦਾਲ ਬਣਾਵਾਂਗੀ। ਮਤਲਬ ਦਾਲ ਬਣਾਉਣ ਤੋਂ ਬਾਅਦ ਮੈਂ ਤੜਕਾ ਨਹੀਂ ਲਾਉਣਾ, ਪਹਿਲਾਂ ਹੀ ਮੈਂ ਤੜਕਾ ਲਗਾ ਰਹੀ ਹਾਂ। ਇਸ ਤਰ੍ਹਾਂ ਵੀ ਕਈ ਵਾਰ ਨਾ ਬਹੁਤ ਜ਼ਿਆਦਾ ਟੇਸਟੀ ਦਾਲ ਬਣਦੀ ਹੈ। ਕਿਉਂਕਿ ਮੈਂ ਨਾ ਸਿੰਪਲ ਦਾਲ ਚਾਵਲ ਬਣਾ ਰਹੀ ਹਾਂ, ਇਸ ਕਰਕੇ ਮੈਂ ਦਾਲ ਵੀ ਸਿੰਪਲ ਤਰੀਕੇ ਦੇ ਨਾਲ ਹੀ ਬਣਾ ਰਹੀ ਹਾਂ, ਵੀ ਬਾਅਦ ਵਿੱਚ ਤੜਕਾ ਨਹੀਂ ਲਾਉਣਾ, ਪਹਿਲਾਂ ਹੀ ਤੜਕਾ ਲਗਾ ਕੇ ਬਸ ਆਪਾਂ ਨੇ ਦਾਲ ਧਰ ਦੇਣੀ ਹੈ। ਅਤੇ ਉੱਧਰ ਆਪਾਂ ਚਾਵਲ ਵੀ ਬਿਲਕੁਲ ਸਿੰਪਲ ਹੀ ਬਣਾਵਾਂਗੇ। ਇੱਧਰ ਮੈਂ ਇੱਕ ਗਲਾਸ ਚੌਲਾਂ ਦਾ ਲੈ ਲਿਆ ਏ ਅਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰਕੇ ਸਿੰਪਲ ਬਸ ਆਪਾਂ ਨੇ ਬਣਾਉਣੇ ਆ। ਲਓ ਜੀ, ਆਪਾਂ ਨੇ ਚੌਲ ਵੀ ਰੱਖ ਦਿੱਤੇ ਨੇ ਬਣਨੇ। ਇੱਧਰ ਆਪਣੀ ਦਾਲ ਵੀ ਬਣ ਗਈ ਹੈ। ਹੈਗੀ ਤਾਂ ਥੋੜ੍ਹੀ ਜਿਹੀ ਗਾੜ੍ਹੀ ਹੈ, ਪਰ ਚੌਲਾਂ ਦੇ ਨਾਲ ਨਾ ਗਾੜ੍ਹੀ ਜਿਹੀ ਥੋੜ੍ਹੀ ਜਿਹੀ ਵਧੀਆ ਲੱਗਦੀ ਹੈ, ਜ਼ਿਆਦਾ ਪਤਲੀ ਨਹੀਂ ਵਧੀਆ ਲੱਗਦੀ ਹੈਗੀ। ਠੀਕ ਹੈ, ਦੇਖਣ ਨੂੰ ਤਾਂ ਟੇਸਟੀ ਲੱਗ ਰਹੀ ਹੈ। ਬਾਕੀ ਇੱਧਰ ਆਪਣੇ ਚੌਲ ਵੀ ਬਣ ਰਹੇ ਨੇ। ਆਹ ਤੇਜ਼ ਪੱਤਾ ਤਾਂ ਹੁਣ ਆਪਾਂ ਕੱਢ ਹੀ ਦਿੰਨੇ ਹਾਂ। ਦੇਖੋ ਜੀ, ਦਾਲ ਦੀ ਲੁੱਕ ਬਹੁਤ ਵਧੀਆ ਹੈ। ਹੁਣ ਆਪਾਂ ਪਾ ਦਈਏ ਹਰਾ ਹਰਾ ਧਨੀਆ। ਚਲੋ ਜੀ, ਆਪਣੀ ਦਾਲ ਤਾਂ ਗਈ ਬਣ। ਹੁਣ ਆਪਾਂ ਦੇਖਾਂਗੇ ਜੀ ਉੱਧਰ ਆਪਣੇ ਚੌਲ ਬਣ ਗਏ ਕਿ ਨਹੀਂ ਬਣੇ। ਲਓ ਜੀ, ਚੌਲਾਂ ਨੂੰ ਵੀ ਖੋਲ੍ਹ ਕੇ ਦੇਖ ਲੈਂਦੇ ਹਾਂ। ਆ ਜੀ ਵਾਹ, ਬਹੁਤ ਹੀ ਵਧੀਆ ਖਿੜੇ ਖਿੜੇ ਜਿਹੇ ਚੌਲ ਬਣੇ ਆ। ਵਾਓ, ਬਹੁਤ ਹੀ ਵਧੀਆ ਬਣੇ ਨੇ, ਕੱਲੇ ਕੱਲੇ ਪਏ ਆ।
ਇੱਧਰ ਆ ਗਏ ਨੇ ਜੀ ਡਾਕਟਰ ਸਾਹਿਬ। ਕੱਲ੍ਹ ਦੀ ਰਜਾਈ ਦਿੱਤੀ ਹੋਈ ਸੀ ਭਰਾਉਣੀ।
ਬਹੁਤ ਆ।
ਹੂੰ, ਉਹਦੇ ਨਾਲੋਂ ਤਾਂ ਵੱਡੀ ਆ ਨਾ, ਉਹ ਛੋਟੀ ਸੀ। ਹਾਂ, ਸੋਹਣੀ ਹੈ, ਵਧੀਆ ਹੈ।
ਲਗਨ ਵੀ ਠੀਕ ਆ।
ਕਾਟਨ 'ਚ ਹੀ ਹੈ, ਹੈ ਨਾ?
Pure cotton.
ਹਾਂ, ਚਲੋ ਵਧੀਆ। ਉਹੀ ਆ ਨਾ, ਫਾਈਬਰ ਹੀ ਪਾਈ ਹੈ ਪਹਿਲਾਂ ਵਾਲੀ?
ਫਾਈਬਰ ਆ, ਉਹੀ ਆ ਜਿਹਦੇ ਪਹਿਲੇ ਵਾਲੀ।
ਠੀਕ ਹੈ, ਬਹੁਤ ਸੋਹਣਾ।
ਨਾ ਜੋ ਘਟਾਈ ਆ ਨਾ ਵਧਾਈ ਆ ਉਹ।
ਕਿੰਨੇ?
ਬਹੁਤ ਆ।
ਕਿੰਨੇ ਪੈਸੇ ਲਏ ਨੇ?
ਛੇ ਸੌ ਰੁਪਏ।
ਕਿੰਨੇ?
ਛੇ ਸੌ।
ਛੇ ਸੌ। ਪ੍ਰੀਤੀ ਦਾ ਕੱਪੜਾ, ਪ੍ਰੀਤੀ ਕਹਿੰਦੀ ਮੇਰਾ ਕੱਪੜਾ ਤਾਂ ਬਹੁਤ ਸੋਹਣਾ। ਪ੍ਰੀਤੀ ਨੇ ਚਾਰ ਸੌ ਨੱਬੇ ਰੁਪਏ ਦਿੱਤੇ ਨੇ ਉੱਥੇ।
ਉਹਦਾ ਪਾ ਲੈਣਾ।
ਆਪਾਂ ਤੋਂ ਇੱਥੇ ਚੰਡੀਗੜ੍ਹ ਮਹਿੰਗਾ ਏ। ਚਲੋ ਜੀ, ਰੋਟੀ ਖਾਈਏ, ਡਾਕਟਰ ਸਾਹਿਬ ਆ ਗਏ। ਚਲੇ ਗਏ। ਅੱਜ ਮੈਂ ਬਣਾਏ ਨੇ ਦਾਲ ਚਾਵਲ, ਬੜੇ ਟਾਈਮ ਬਾਅਦ ਬਣਾਏ।
ਉਹ ਕਿ ਨਹੀਂ?
ਹਾਂ, ਲੈ ਗਏ ਨੇ ਉਹ ਦਰਵਾਜ਼ੇ ਵਗੈਰਾ।
ਇਹਦੇ ਵਿੱਚ।
ਹਾਂ, ਕਹਿੰਦੇ ਪਿੱਛੇ ਥੋੜ੍ਹੀ ਜਿਹੀ ਖਿੜਕੀ ਖੋਲ੍ਹਣੀ ਪੈਣੀ ਹੈ, ਖੁੱਲ੍ਹੀ ਰੱਖ ਕੇ ਲੈ ਗਏ ਨੇ ਚੱਕ ਕੇ।
ਦੋਨੇ ਨੇ।
ਉਹ ਬਣਾਏ ਨੇ। ਚਲੋ ਜੀ, ਦਾਲ ਚਾਵਲ, ਸਿੰਪਲ ਸਿੰਪਲ ਖਾਣਾ। ਪਿਆਜ਼ ਨਹੀਂ ਲੈਣਾ? ਚੱਲ ਅਦਰਕ ਦਾ ਅਚਾਰ ਲੈ ਲਓ।
ਮੈਨੂੰ ਕੀ ਹੈ?
ਇਹ ਮੈਂ ਨਵਾਂ ਅਚਾਰ ਪਾਇਆ ਹੈ ਅਦਰਕ ਦਾ, ਬਣ ਗਿਆ ਵੈਸੇ, ਪਰਸੋਂ ਪਾਇਆ ਸੀਗਾ। ਲਓ ਜੀ, ਦੇਖੋ, ਸਿਰਕੇ 'ਚ ਅਦਰਕ ਬਹੁਤ ਟੇਸਟੀ ਲੱਗਦਾ ਹੁੰਦਾ ਹੈ। ਅੱਛਾ। ਠੀਕ ਬਣਿਆ ਨੂੰ ਨਮਕ ਮਿਰਚ ਦਾਲ 'ਚ ਠੀਕ ਹੈ?
ਠੀਕ ਹੈ।
ਘੱਟ।
ਆ ਮੰਗਦਾ ਇੱਧਰ, ਇੱਧਰ ਦੇਖ।
ਕੀ ਮੰਗਦਾ ਇਹ? ਹਾਂ, ਤੈਨੂੰ ਕੀ ਚਾਹੀਦਾ ਜੁਗਨੂ? ਤੂੰ ਆਪਣਾ ਖਾਣਾ ਖਾ ਲਿਆ ਨਾ?
ਖਾ ਲਿਆ।
ਹੈ ਨਹੀਂ ਉਹਨਾਂ ਕੋਲ ਬਰਫੀ ਨਹੀਂ ਹੈਗੀ। ਹਾਂ।
ਹਾਂਜੀ।
ਦਾਲ ਚੌਲ ਖਾਣੇ, ਦੇਖ ਲੈ। ਆਹੋ, ਮੂੰਗਫਲੀ ਦੇ ਦਿਓ ਇਹਨੂੰ, ਖਾਊਗਾ ਇਹ ਜ਼ਰੂਰ।
ਮੇਰੇ ਕੋਲ ਚਮਚਾ ਹੋਰ ਦੇ।
ਸੱਚੀ ਉਹ ਮੂੰਗਫਲੀ ਖਾਣ ਲੱਗ ਗਿਆ। ਜੁਗਨੂ, ਮੂੰਗਫਲੀ ਖਾ ਰਿਹਾ ਤੂੰ? ਓ ਜੁਗਨੂ, ਕੀ ਖਾ ਰਿਹਾ? ਮੂੰਗਫਲੀ ਖਾ ਰਿਹਾ ਈ? ਖਾ ਲਾ, ਖਾ ਲਾ, ਖਾ ਲਾ, ਮੂੰਗਫਲੀ ਚੱਬ ਲੈ।
ਅਜੇ ਗੱਲ ਨਾ ਕਰੋ ਵਿਚਾਰੇ ਨਾਲ।
ਬਿਜ਼ੀ ਆ ਜੁਗਨੂ, ਬਿਜ਼ੀ ਹੈ ਮੂੰਗਫਲੀ ਖਾਣ ਚ, ਹੈ ਨਾ? ਖਾ ਲੋ, ਖਾ ਲੋ। ਮੈਂ ਵੀ ਪਾ ਲਵਾਂ ਆਪਣੇ ਲਈ ਚਾਵਲ। ਚਾਵਲ ਨਹੀਂ, ਚੌਲ, ਦਾਲ ਚੌਲ।
ਮੈਂ ਤਾਂ ਇਹਦੇ ਵਿੱਚ ਹੀ ਪਾ ਲੈਣੀ ਆ ਦਾਲ, ਇੱਥੇ ਵਿਚਾਲੇ ਰੱਖ ਕੇ। ਹਾ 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 ਹਾ, ਮਜ਼ੇ ਨਾਲ ਇੱਦਾਂ ਖਾਵਾਂਗੇ। ਅੱਜ ਮੈਂ ਹੱਥ ਨਾਲ ਖਾ ਕੇ ਦੇਖਾਂਗੀ। ਖੂਬ ਸਾਰਾ ਰੱਖ ਲਿਆ ਆਪਾਂ ਨੇ ਅਦਰਕ।
ਇਹ ਚੌਲ ਪਾਏ ਨੇ?
ਨਹੀਂ।
ਚੌਲ ਪਾ ਦੇਣੇ।
ਸਿਰਕੇ ਵਾਲਾ ਅਦਰਕ ਤਾਂ ਬਹੁਤ ਟੇਸਟੀ ਲੱਗਦਾ ਨਾ।
ਹੂੰ।
ਪਹਿਲਾਂ ਮੈਂ ਚਟਨੀ ਬਣਾਉਣ ਲੱਗੀ ਸੀਗੀ, ਫਿਰ ਮੈਂ ਕਿਹਾ ਨਹੀਂ, ਛੱਡ ਪਰੇ, ਚੌਲਾਂ ਦਾ ਹੀ ਦਾਲ, ਸਿੰਪਲ ਦਾਲ ਚੌਲ ਦਾ ਹੀ ਸਵਾਦ ਲੈਂਦੇ ਹਾਂ। ਇਹ ਆਪਦਾ ਖਾਣਾ ਹੁਣੇ ਹੀ ਖਾ ਕੇ ਹਟਿਆ, ਪਹਿਲਾਂ ਖਾਧਾ ਨਹੀਂ ਸੀ ਇਹਨੇ। ਐਦਾਂ ਮਜ਼ਾ ਆਉਂਦਾ ਦਾਲ ਚੌਲ ਖਾਣ ਦਾ।
ਆਈ ਦੇਖ ਕੀ ਹੋਇਆ। ਅਰੇ ਮਾਦਾ ਬਾਦਾ ਜਿਹਦੇ ਤੁਰ ਪਿਆ।
ਜੁਗਨੂ, ਚੌਲ ਖਾਣੇ ਆ? ਹੂੰ, ਤੂੰ ਖਾਂਦਾ ਤਾਂ ਹੈ ਨਹੀਂ। ਜਿੱਦਾਂ ਦੇ ਮੈਂ ਚਾਹੁੰਦੀ ਸੀ ਉੱਦਾਂ ਦੇ ਹੀ ਬਣੇ ਨੇ, ਸਿੰਪਲ ਬਿਲਕੁਲ ਔਰ ਟੇਸਟੀ, ਬਹੁਤ ਟੇਸਟੀ ਬਣਿਆ ਜੀ। ਆਜੋ ਜਿਨ੍ਹਾਂ ਨੇ ਵੀ ਰਾਈਸ ਖਾਣੇ ਆ, ਦਾਲ ਚੌਲ।
ਜਿਹੜਾ ਮੈਂ ਲੈਂਦਾ ਸੀ ਗੁਰੂ, ਉਹ ਗਾਜਰ ਪਾ ਗਿਆ, ਉਹ ਹੋ ਗਿਆ।
ਉਹਦੇ ਪਿਆ।
ਕਿੱਥੇ?
ਆ ਉੱਪਰ ਦੁੱਧ ਵਾਲੇ ਉਹਦੇ ਉੱਪਰ ਕੌਲੀ ਪਈ ਆ।
ਓਏ ਟੋਨੀ ਮੋਨੀ ਓਏ।